ਇੰਗਲੈਂਡ ਦੇ ਸਾਊਥ ਹਾਲ ਦੇ ਵਿੱਚ ਰਹਿੰਦਾ ਇੱਕ ਪੰਜਾਬੀ ਪਰਿਵਾਰ, ਜਿਨ੍ਹਾਂ ਦੇ ਘਰ ਦੇ ਵਿੱਚ ਪੰਜ ਬੱਚੇ ਸੀ, ਤਿੰਨ ਮੁੰਡੇ ਅਤੇ ਦੋ ਕੁੜੀਆਂ। ਇਹਨਾਂ ਦੋਵਾਂ ਕੁੜੀਆਂ ਦੇ ਨਾਮ ਸੀ ਅਨੀਤਾ ਅਤੇ ਗੀਤਾ। ਇਹ ਸਾਰੀ ਕਹਾਣੀ ਗੀਤਾ ਦੇ ਆਲੇ ਦੁਆਲੇ ਹੀ ਘੁੰਮਣੀ ਹੈ ਤੇ ਬਾਅਦ ਦੇ ਵਿੱਚ ਇਹ ਗੀਤਾ, ਜਿਸ ਦੇ ਨਾਮ ਦੇ ਨਾਲ ਔਲਖ ਉਦੋਂ ਜੁੜਿਆ ਜਦੋਂ ਇਸਨੇ ਹਰਪ੍ਰੀਤ ਸਿੰਘ ਔਲਖ ਨਾਮ ਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਇੱਕ ਮੁੰਡੇ ਦੇ ਨਾਲ ਵਿਆਹ ਕਰਵਾ ਲਿਆ। ਇੰਗਲੈਂਡ ਦੇ ਵਿੱਚ ਹੀ ਦੋਵੇਂ ਕੰਮ ਦੇ ਦੌਰਾਨ ਇੱਕ ਦੂਸਰੇ ਨੂੰ ਮਿਲੇ ਸੀ। ਦਰਅਸਲ ਜਦੋਂ ਕੰਮ ਤੇ ਜਾ ਰਹੀ ਸੀ ਇਹ ਕੁੜੀ, ਤਾਂ ਬੱਸ ਦੇ ਵਿੱਚ ਸਫ਼ਰ ਕਰਨ ਦੇ ਦੌਰਾਨ ਹੀ ਇਸ ਦੀ ਮੁਲਾਕਾਤ ਹੁੰਦੀ ਹੈ ਸੋਨੀ ਔਲਖ ਉਰਫ ਹਰਪ੍ਰੀਤ ਔਲਖ ਨਾਮ ਦੇ ਇਸ ਮੁੰਡੇ ਦੇ ਨਾਲ। ਦੋਹਾਂ ਨੂੰ ਪਿਆਰ ਹੋ ਗਿਆ ਤੇ ਦੋਵਾਂ ਨੇ ਵਿਆਹ ਕਰਵਾਉਣ ਦਾ ਫੈਸਲਾ ਕੀਤਾ। ਜਦੋਂ ਇਸ ਕੁੜੀ ਨੇ, ਗੀਤਾ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਸ ਮੁੰਡੇ ਦੇ ਨਾਲ ਮਿਲਵਾਇਆ ਤਾਂ ਉਹਨਾਂ ਨੇ ਪਹਿਲੀ ਨਜ਼ਰੇ ਹੀ ਦੱਸ ਦਿੱਤਾ ਸੀ ਕਿ ਇਹ ਮੁੰਡਾ ਤੇਰੇ ਲਈ ਸਹੀ ਨਹੀਂ, ਕਿਉਂਕਿ ਇਸ ਦੇ ਗੱਲ ਕਰਨ ਦਾ ਤੌਰ ਤਰੀਕਾ, ਇਸ ਦੇ ਬੋਲਣ ਦਾ ਸਲੀਕਾ ਬਿਲਕੁਲ ਵੀ ਸਹੀ ਨਹੀਂ ਸੀ ਅਤੇ ਨਾਲ ਹੀ ਉਸ ਦੇ ਮੂੰਹ ਦੇ ਵਿੱਚੋਂ ਸ਼ਰਾਬ ਦੀ ਬਦਬੂ ਵੀ ਆ ਰਹੀ ਸੀ। ਪਹਿਲੀ ਵਾਰ ਗੀਤਾ ਨੇ ਆਪਣੇ ਇਸ ਬॉयਫ੍ਰੈਂਡ ਦੀ ਮੁਲਾਕਾਤ ਆਪਣੀ ਭੈਣ ਅਨੀਤਾ ਦੇ ਨਾਲ ਕਰਵਾਈ ਸੀ, ਪਰ ਉਸ ਨੂੰ ਇਹ ਮੁੰਡਾ ਚੰਗਾ ਨਹੀਂ ਲੱਗਿਆ ਸੀ। ਉਹ ਨਹੀਂ ਚਾਹੁੰਦੀ ਸੀ ਕਿ ਇਹ ਉਹਨਾਂ ਦੇ ਘਰ ਦਾ ਜਵਾਈ ਬਣੇ। ਤਾਂ ਖੈਰ, ਦਿਨ ਅਤੇ ਸਮਾਂ ਬੀਤਦਾ ਗਿਆ ਤੇ ਗੀਤਾ ਨੇ ਆਪਣੀ ਮਨ ਮਰਜ਼ੀ ਦੇ ਨਾਲ ਪਰਿਵਾਰਕ ਮੈਂਬਰਾਂ ਦੇ ਅਗੇਂਸਟ ਜਾ ਕੇ, ਵਿਰੁੱਧ ਜਾ ਕੇ ਇਹ ਵਿਆਹ ਕਰਵਾ ਲਿਆ। ਪਰ ਇਸ ਵਿਆਹ ਦੇ ਵਿੱਚ ਉਸ ਨੂੰ ਉਹ ਤੰਗੀਆਂ, ਪਰੇਸ਼ਾਨੀਆਂ ਅਤੇ ਦੁੱਖ ਝੇਲਣੇ ਪਏ ਕਿ ਅੰਤ ਦੇ ਵਿੱਚ ਇਹ ਜਾ ਕੇ ਮਾਮਲਾ ਰੁਕਿਆ ਉਸ ਦੀ ਜਾਨ ਲੈਣ ਤੇ। ਇਹ ਜਾਨ ਲੈਣ ਵਾਲਾ ਵੀ ਉਸ ਦਾ ਪਤੀ ਹੀ ਸੀ, ਪਰ ਕਿਵੇਂ ਅਤੇ ਕਿਸ ਤਰੀਕੇ ਦੇ ਨਾਲ ਉਸਨੇ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਤੇ ਖੁਦ ਆਰਾਮ ਦੇ ਨਾਲ ਪੱਬ ਦੇ ਵਿੱਚ ਬੈਠਾ ਸ਼ਰਾਬ ਪੀਂਦਾ ਰਿਹਾ, ਇਸ ਬਾਬਤ ਹੀ ਇਹ ਸਾਰੀ ਕਹਾਣੀ ਹੈ, ਦੱਸਦੇ ਹਾਂ।
ਇੱਕ ਪੰਜਾਬੀ ਪਰਿਵਾਰ ਜਿਨ੍ਹਾਂ ਦੇ ਘਰ ਪੰਜ ਬੱਚੇ ਸੀ। ਇਹਨਾਂ ਦੇ ਵਿੱਚ ਤਿੰਨ ਮੁੰਡੇ ਅਤੇ ਦੋ ਕੁੜੀਆਂ। ਇਹਨਾਂ ਦੋਹਾਂ ਕੁੜੀਆਂ ਦੇ ਨਾਮ ਸੀ ਅਨੀਤਾ ਅਤੇ ਗੀਤਾ ਅਤੇ ਕਹਾਣੀ ਗੀਤਾ ਦੇ ਇਰਦ-ਗਿਰਦ ਘੁੰਮਦੀ ਹੈ, ਜਿਸ ਦਾ ਨਾਮ ਪੂਰਾ ਗੀਤਾ ਔਲਖ ਸੀ। ਹੁਸ਼ਿਆਰ ਹੋਣਹਾਰ ਧੀ, ਜਿਸ ਨੂੰ ਕਿ ਬਾਲੀਵੁੱਡ ਦਾ ਕਰੇਜ਼ ਵੀ ਸੀ। 1997 ਦੇ ਵਿੱਚ ਉਹ ਕੰਮ ਕਰਦੀ ਹੈ ਅਤੇ ਇੱਕ ਦਿਨ ਹਰਪ੍ਰੀਤ ਔਲਖ ਦੇ ਨਾਲ ਉਸ ਦੀ ਮੁਲਾਕਾਤ ਹੁੰਦੀ ਹੈ। ਦੋਵੇਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਪੈਂਦੇ ਨੇ। ਹਾਲਾਂਕਿ ਪਰਿਵਾਰ ਨੂੰ ਇਹ ਮੁੰਡਾ ਪਹਿਲੀ ਮੁਲਾਕਾਤ ਦੇ ਵਿੱਚ ਹੀ ਪਸੰਦ ਨਹੀਂ ਆਇਆ। ਗੀਤਾ ਨੇ ਆਪਣੀ ਭੈਣ ਅਨੀਤਾ ਦੇ ਨਾਲ ਇਸ ਮੁੰਡੇ ਦੀ ਮੁਲਾਕਾਤ ਕਰਵਾਈ ਸੀ, ਪਰ ਉਸਨੇ ਕਿਹਾ ਕਿ ਮੈਨੂੰ ਇਹ ਮੁੰਡਾ ਜਚਿਆ ਨਹੀਂ, ਨਾ ਹੀ ਇਸ ਦੇ ਗੱਲ ਕਰਨ ਦਾ ਤਰੀਕਾ, ਅਤੇ ਮੈਨੂੰ ਤਾਂ ਇਹ ਵੀ ਲੱਗਦਾ ਹੈ ਕਿ ਇਹ ਸ਼ਰਾਬ ਪੀ ਕੇ ਆਇਆ। ਪਹਿਲੀ ਵਾਰ ਮਿਲਣ ਤੇ ਹੀ ਲੱਗਿਆ ਸੀ ਕਿ ਇਹ ਸ਼ਰਾਬੀ ਕਬਾਬੀ ਬੰਦਾ ਹੈ, ਕੁਝ ਗਲਤ ਕੰਮ ਵੀ ਇਹ ਕਰਦਾ ਸੀ। ਪਰ ਕੁੜੀ ਗੀਤਾ ਉਸ ਮੁੰਡੇ ਦੇ ਪਿਆਰ ਦੇ ਵਿੱਚ ਪੈ ਚੁੱਕੀ ਸੀ। ਇੰਨੀ ਪਾਗਲ ਸੀ ਕਿ ਉਹ ਉਸ ਦੇ ਨਾਲ ਹੁਣ ਜ਼ਿੰਦਗੀ ਬਤੀਤ ਕਰਨਾ ਚਾਹੁੰਦੀ ਸੀ। ਦੋਹਾਂ ਨੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਲਿਆ। ਮੁੰਡਾ ਅਤੇ ਕੁੜੀ ਆਪਸ ਦੇ ਵਿੱਚ ਰਹੇ ਅਤੇ ਕੁੜੀ ਆਪਣੇ ਪਰਿਵਾਰ ਤੋਂ ਹੌਲੀ-ਹੌਲੀ ਕਰਦੀ ਦੂਰ ਹੁੰਦੀ ਚਲੀ ਗਈ।
ਫੋਨ 'ਤੇ ਗੱਲ ਕਰਨ ਲੱਗੇ ਵੀ ਜਦੋਂ ਕੁੜੀ ਦੇ ਘਰ ਦੇ ਫੋਨ ਕਰਦੇ ਸੀ ਤਾਂ ਪਹਿਲਾਂ ਹਰਪ੍ਰੀਤ ਉਰਫ ਸੋਨੀ ਹੀ ਫੋਨ ਚੱਕਦਾ ਸੀ। ਪਹਿਲਾਂ ਘਰ ਦੇ ਉਸ ਦੇ ਨਾਲ ਗੱਲਬਾਤ ਕਰਦੇ ਅਤੇ ਬਾਅਦ ਦੇ ਵਿੱਚ ਉਹਨਾਂ ਦੀ ਧੀ ਦੇ ਨਾਲ ਗੱਲ ਕਰਵਾਉਂਦੇ ਹੁੰਦੇ ਸੀ। 20 ਸਾਲ ਦੀ ਗੀਤਾ, 22 ਸਾਲ ਦਾ ਇਹ ਸੋਨੀ ਜਿਸ ਦਾ ਨਾਮ ਹਰਪ੍ਰੀਤ ਔਲਖ ਸੀ, ਬੈਲਜੀਅਮ ਚਲੇ ਗਏ ਅਤੇ ਫਿਰ ਪਰਿਵਾਰ ਦੇ ਨਾਲ ਉਹਨਾਂ ਦਾ ਸਾਰਾ ਕੰਟੈਕਟ ਹੀ ਟੁੱਟ ਗਿਆ। ਫਿਰ ਇਹ ਵਾਪਸ ਆ ਜਾਂਦੇ ਨੇ ਇੱਕ ਥਾਂ 'ਤੇ, ਆਪਣੀ ਥਾਂ ਬਦਲ ਲੈਂਦੇ ਨੇ ਅਤੇ ਇੱਥੇ ਇਹਨਾਂ ਦੇ ਘਰ ਦੇ ਵਿੱਚ ਇੱਕ ਪੁੱਤ ਜਨਮ ਲੈਂਦਾ। ਇਸ ਮਗਰੋਂ ਫਿਰ ਕੁੜੀ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਚਿੱਠੀ ਲਿਖ ਕੇ ਸਭ ਕੁਝ ਦੱਸਿਆ, ਪਰ ਕੰਟੈਕਟ ਨਹੀਂ ਦਿੱਤਾ, ਕੰਟੈਕਟ ਨੰਬਰ ਨਹੀਂ ਦਿੱਤਾ ਗਿਆ। ਇਸੇ ਤਰ੍ਹਾਂ ਹੀ 2001 ਦੇ ਵਿੱਚ ਵੀ ਕੁੜੀ ਆਪਣੇ ਘਰ ਰਹਿਣ ਆਉਣ ਲੱਗ ਪੈਂਦੀ ਹੈ ਅਤੇ ਉਸ ਦਾ ਆਉਣਾ ਜਾਣਾ ਘਰ ਦੇ ਵਿੱਚ ਵੱਧ ਜਾਂਦਾ। ਇੱਕ ਚੰਗਾ ਸੰਕੇਤ ਸੀ ਇਹ ਕੁੜੀ ਦੇ ਲਈ ਕਿ ਹੁਣ ਉਸਦੇ ਪੇਕੇ ਪਰਿਵਾਰ ਦੇ ਨਾਲ ਉਸਦਾ ਸੰਪਰਕ ਵੱਧ ਰਿਹਾ ਹੈ, ਕਿਉਂਕਿ ਇਹਨਾਂ ਨੇ ਨੇੜੇ ਹੀ ਇੱਕ ਰੈਂਟ 'ਤੇ ਘਰ ਲੈ ਲਿਆ ਸੀ, ਜਿਸ 'ਤੇ ਚਲਦੇ ਹੋਏ ਕੁੜੀ ਆਪਣੇ ਪੇਕੇ ਘਰ ਆ ਜਾਂਦੀ ਸੀ। ਪਰ ਹੁਣ ਪਤੀ ਜਿਹੜਾ ਕਿ ਕੋਈ ਕੰਮ ਨਹੀਂ ਕਰਦਾ ਸੀ, ਉਸ ਨੂੰ ਲੈ ਕੇ ਘਰ ਦੇ ਵਿੱਚ ਗੱਲਾਂ ਹੁੰਦੀਆਂ ਸੀ ਅਤੇ ਇਹ ਗੱਲਾਂ ਬਾਅਦ ਦੇ ਵਿੱਚ ਲੜਾਈ 'ਤੇ ਜਾ ਕੇ ਰੁਕਦੀਆਂ। ਇਹਨਾਂ ਬਾਰੇ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਇਸ ਦੇ ਪਤੀ ਨੂੰ, ਹਰਪ੍ਰੀਤ ਔਲਖ ਨੂੰ, ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿਤੇ ਕੰਮ 'ਤੇ ਲਗਵਾਇਆ ਗਿਆ ਸੀ, ਪਰ ਉਹ ਇੰਟਰਸਟ ਦੇ ਨਾਲ ਉੱਥੇ ਕੰਮ ਨਹੀਂ ਕਰਦਾ ਸੀ ਅਤੇ ਥੋੜ੍ਹੇ ਸਮੇਂ ਬਾਅਦ ਕੰਮ ਨੂੰ ਛੱਡ ਦਿੰਦਾ ਸੀ। 2002 ਦੇ ਵਿੱਚ ਇੱਕ ਹੋਰ ਮੁੰਡੇ ਨੇ ਘਰ ਦੇ ਵਿੱਚ ਜਨਮ ਲੈ ਲਿਆ ਅਤੇ ਦੋਹਾਂ ਬੱਚਿਆਂ ਦਾ ਪਾਲਣ ਪੋਸ਼ਣ ਗੀਤਾ ਹੀ ਕਰ ਰਹੀ ਸੀ। ਉਹੀ ਸਭ ਕੁਝ ਦੇਖਦੀ ਸੀ, ਘਰ ਦੇ ਖਰਚੇ ਹੋਣ ਜਾਂ ਫਿਰ ਹੋਰ ਜ਼ਰੂਰਤਾਂ ਹੋਣ, ਅਤੇ ਨਾਲ ਆਪਣੇ ਬੱਚਿਆਂ ਨੂੰ ਪਾਲ ਵੀ ਰਹੀ ਸੀ। ਹੁਣ ਉਸਨੂੰ ਇੱਕ ਰੇਡੀਓ ਦੇ ਵਿੱਚ ਕੰਮ ਮਿਲ ਜਾਂਦਾ, ਪਰ ਉਸਦਾ ਪਤੀ ਵਿਹਲਾ ਸੀ, ਪਿੱਅਕੜ ਸੀ ਅਤੇ ਉਸਦੇ ਦਿਮਾਗ ਦੇ ਵਿੱਚ ਹਮੇਸ਼ਾ ਸ਼ੱਕ ਚੱਲਦਾ। ਉਹ ਆਪਣੀ ਪਤਨੀ ਨੂੰ ਬਾਰ-ਬਾਰ ਫੋਨ ਕਰਦਾ, ਜਦੋਂ ਵੀ ਉਹ ਕੰਮ 'ਤੇ ਜਾਂਦੀ ਉਸਨੂੰ ਪੁੱਛਦਾ ਕਿ ਤੂੰ ਕਿੱਥੇ ਹੈ, ਜੇ ਆਫਿਸ 'ਚ ਹੈ ਤਾਂ ਮੇਰੀ ਗੱਲ ਕਰਵਾ ਕਿਸੇ ਦੇ ਨਾਲ, ਅਤੇ ਕੱਪੜੇ ਇਹ ਨਾ ਪਾ, ਉਹ ਪਾ ਕੇ ਜਾ, ਇਸ ਬੰਦੇ ਨੂੰ ਮਿਲ, ਇਸ ਬੰਦੇ ਨੂੰ ਨਾ ਮਿਲ। ਇਹੋ ਜਿਹੀਆਂ ਗੱਲਾਂ ਉਹ ਅਕਸਰ ਆਪਣੀ ਪਤਨੀ ਦੇ ਨਾਲ ਕਰਦਾ ਅਤੇ ਹੁਣ ਗੀਤਾ ਇਹਨਾਂ ਸਾਰੀਆਂ ਗੱਲਾਂ ਤੋਂ ਪਰੇਸ਼ਾਨ ਹੋ ਚੁੱਕੀ ਸੀ। ਇਸੇ ਪਰੇਸ਼ਾਨੀ ਦੇ ਚਲਦੇ ਹੋਏ ਗੀਤਾ ਦੇ ਵੱਲੋਂ ਹਰਪ੍ਰੀਤ ਤੋਂ ਤਲਾਕ ਲੈਣ ਦੀ ਪੂਰੀ ਯੋਜਨਾ ਬਣਾ ਲਈ ਗਈ। ਉਸਨੇ 2009 ਦੇ ਵਿੱਚ ਡਾਈਵੋਰਸ ਲੈਣ ਦਾ ਫੈਸਲਾ ਕਰ ਲਿਆ ਸੀ। ਇਸ ਦੇ ਚਲਦੇ ਹੋਏ ਉਹ ਇੱਕ ਵਾਰ ਪਹਿਲਾਂ ਮਜਬੂਰ ਹੋ ਕੇ ਪੁਲਿਸ ਦੇ ਕੋਲ ਵੀ ਗਈ ਸੀ ਕਿ ਉਸਦਾ ਪਤੀ ਉਸ ਦੇ ਨਾਲ ਇਹ ਸਭ ਕੁਝ ਕਰ ਰਿਹਾ ਹੈ। ਪਰ ਹੁਣ ਜਿਹੜਾ ਹਰਪ੍ਰੀਤ ਔਲਖ ਸੀ, ਉਹ ਇਸ ਸਮੇਂ ਦੇ ਦੌਰਾਨ ਪੰਜਾਬ ਚਲਾ ਜਾਂਦਾ ਹੈ। ਇਹ ਫੈਸਲਾ ਹੁਣ ਵਿੱਚ ਵਿਚਾਲੇ ਅਟਕ ਗਿਆ। ਉਸਨੇ ਤਲਾਕ ਦਾ ਵੀ ਕੋਈ ਫੈਸਲਾ ਨਹੀਂ ਕੀਤਾ, ਜ਼ਿੰਮੇਵਾਰੀਆਂ ਉਹ ਪਹਿਲਾਂ ਹੀ ਨਹੀਂ ਚੱਕ ਰਿਹਾ ਸੀ। ਤਾਂ ਹੁਣ ਉਹ ਸਤੰਬਰ 2009 ਦੇ ਵਿੱਚ ਗੀਤਾ ਡਾਈਵੋਰਸ ਫਾਈਲ ਕਰ ਦਿੰਦੀ ਹੈ।
ਪਰ 9 ਮਹੀਨੇ ਬਾਅਦ ਜਦੋਂ ਉਸ ਦਾ ਪਤੀ ਵਾਪਸ ਆਉਂਦਾ ਇੰਗਲੈਂਡ, ਤਾਂ ਪਤਨੀ ਨੂੰ ਉਹ ਕਹਿੰਦਾ ਹੈ ਕਿ ਮੈਂ ਤਲਾਕ ਨਹੀਂ ਦੇਣਾ, ਨਾ ਮੇਰੇ ਕੋਲ ਕਦੇ ਕੋਈ ਕਾਗਜ਼ ਭੇਜੀਂ। ਇਸੇ ਕਰਕੇ ਉਹ ਆਪਣਾ ਬਾਰ-ਬਾਰ ਪਤਾ ਬਦਲਦਾ ਰਹਿੰਦਾ ਅਤੇ ਇਸ ਦਾ ਐਡਰੈਸ ਪਤਨੀ ਨੂੰ ਪਤਾ ਤੱਕ ਨਹੀਂ ਚੱਲਦਾ। ਪਰ ਉਹ ਖੁਦ ਪਤਨੀ ਦੀ ਹਰੇਕ ਗੱਲ 'ਤੇ ਨਿਗਾਹ ਰੱਖ ਰਿਹਾ ਸੀ, ਉਸ ਦੀ ਜਾਸੂਸੀ ਕਰਦਾ ਸੀ। ਉਸ ਦੇ ਆਫਿਸ ਦੇ ਵਿੱਚ ਵੀ ਇੱਕ ਬੰਦੇ ਦੇ ਨਾਲ ਉਸਨੇ ਇੰਨੀ ਪੱਕੀ ਦੋਸਤੀ ਪਾ ਲਈ ਕਿ ਉਹ ਆਪਣੀ ਪਤਨੀ ਦੇ ਬਾਰੇ ਉਸ ਤੋਂ ਹਰ ਗੱਲ ਪੁੱਛ ਲੈਂਦਾ। ਇੱਥੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਕਿਸ ਕਿਸਮ ਦਾ ਸ਼ੱਕੀ ਵਿਅਕਤੀ ਸੀ, ਜੋ ਕਿ ਆਪਣੀ ਪਤਨੀ ਦੇ ਉੱਪਰ ਇੰਨਾ ਜ਼ਿਆਦਾ ਸ਼ੱਕ ਵੀ ਕਰਦਾ ਸੀ ਅਤੇ ਉਸ ਨੂੰ ਜਿਉਣ ਵੀ ਨਹੀਂ ਦੇ ਰਿਹਾ ਸੀ। ਉਹ ਆਪ ਤਾਂ ਕੋਈ ਕੰਮ ਕਰਦਾ ਨਹੀਂ ਸੀ ਤੇ ਇੱਧਰ ਆਰਥਿਕ ਮਦਦ ਘਰ ਦੀ ਗੀਤਾ ਔਲਖ ਦੇ ਵੱਲੋਂ ਹੀ ਕੀਤੀ ਜਾ ਰਹੀ ਸੀ। ਉਸ ਨੂੰ ਇਹ ਵੀ ਬਰਦਾਸ਼ਤ ਨਹੀਂ ਹੁੰਦਾ ਸੀ ਕਿ ਉਹ ਰੋਜ਼ ਇਸ ਤਰ੍ਹਾਂ ਘਰ ਤੋਂ ਬਾਹਰ ਜਾ ਰਹੀ ਹੈ। ਇਹ ਸ਼ੱਕੀ ਅਤੇ ਸਨਕੀ ਕਿਸਮ ਦਾ ਬੰਦਾ ਜੋ ਆਪਣੀ ਪਤਨੀ ਤੇ ਨਜ਼ਰ ਰੱਖ ਰਿਹਾ ਸੀ, ਜਾਸੂਸੀ ਕਰ ਰਿਹਾ ਸੀ, ਬਾਰ-ਬਾਰ ਉਸ ਨੂੰ ਤੰਗ ਵੀ ਕਰਦਾ ਰਿਹਾ ਫੋਨ ਕਰਕੇ ਅਤੇ ਹੁਣ ਇਸ ਨੇ ਆਪਣੀ ਪਤਨੀ ਦੇ FB email accounts ਵੀ ਹੈਕ ਕਰ ਲਏ, ਉਹਨਾਂ ਨੂੰ ਬਾਰ-ਬਾਰ ਪੜ੍ਹਨਾ ਸ਼ੁਰੂ ਕੀਤਾ। ਹਮੇਸ਼ਾ ਉਸ ਨੂੰ ਚੈੱਕ ਕਰਦਾ ਰਹਿੰਦਾ ਵੀ ਕਿਤੇ ਨਾ ਕਿਤੇ ਕੋਈ ਗਲਤੀ ਮਿਲ ਜਾਵੇ ਅਤੇ ਉਹ ਆਪਣਾ ਕੋਈ ਵੱਡਾ ਸਟੈਪ ਚੱਕੇ। ਤਾਂ ਬਾਰ-ਬਾਰ ਉਹ ਫੋਨ ਕਰਕੇ ਪੁੱਛਦਾ ਰਹਿੰਦਾ ਸੀ ਕਿ ਉਹ ਕਿੱਥੇ ਹੈ, ਉਸ ਦੇ ਨਾਲ ਕੌਣ ਹੈ, ਪਿੱਛੋਂ ਕੌਣ ਬੋਲ ਰਿਹਾ ਹੈ, ਕਿਸ ਦੀਆਂ ਆਵਾਜ਼ਾਂ ਆ ਰਹੀਆਂ ਨੇ। ਇਸ ਤਰ੍ਹਾਂ ਕਰਕੇ ਉਹ ਦਿਨ ਦੇ ਵਿੱਚ ਕਈ-ਕਈ ਫੋਨ ਆਪਣੀ ਪਤਨੀ ਨੂੰ ਤੰਗ ਪਰੇਸ਼ਾਨ ਕਰਨ ਦੇ ਲਈ ਕਰਦਾ, ਜਿਸ ਦੇ ਚਲਦੇ ਹੋਏ ਹੁਣ ਗੀਤਾ ਔਲਖ ਆਪਣੇ ਇਸ ਪਤੀ ਦੇ ਨਾਲ ਇੱਕ ਮਿੰਟ ਵੀ ਗੱਲ ਨਹੀਂ ਕਰਨਾ ਚਾਹੁੰਦੀ ਸੀ। ਅਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਦੀ ਹੱਦ ਬਹੁਤ ਜ਼ਿਆਦਾ ਵੱਧ ਚੁੱਕੀ ਸੀ, ਉਸਦੇ ਬਰਦਾਸ਼ਤ ਤੋਂ ਬਾਹਰ ਹੋ ਗਈ ਸੀ, ਜਿਸ ਦੇ ਚਲਦੇ ਹੋਏ ਗੀਤਾ ਹੁਣ ਕਿਸੇ ਵੀ ਤਰ੍ਹਾਂ ਇਸ ਬੰਦੇ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ, ਜਿਸ ਦੇ ਨਾਲ ਉਸਨੇ ਕਦੇ ਮਰਜ਼ੀ ਦੇ ਨਾਲ ਘਰਦਿਆਂ ਦੇ ਖਿਲਾਫ ਜਾ ਕੇ ਲਵ ਮੈਰਿਜ ਕਰਵਾਈ ਸੀ ਅਤੇ ਇਸ ਲਵ ਮੈਰਿਜ ਦਾ ਅੰਜਾਮ ਅੱਜ ਇਹ ਸੀ ਕਿ ਉਹ ਆਪਣੇ ਆਪ ਨੂੰ ਡਰਿਆ ਅਤੇ ਫਸਿਆ ਮਹਿਸੂਸ ਕਰ ਰਹੀ ਸੀ। ਇੱਕ ਵਾਰ ਇਹ ਵੀ ਹੋਇਆ ਕਿ ਗੀਤਾ ਆਪਣੀ ਭੈਣ ਅਨੀਤਾ ਦੇ ਨਾਲ ਇੰਡੀਆ ਵੀ ਚਲੀ ਗਈ ਸੀ, ਪਰ ਫਿਰ ਵੀ ਉਸ ਦਾ ਪਤੀ ਨਹੀਂ ਸੁਧਰਿਆ। ਉਸ ਨੂੰ ਬਾਰ-ਬਾਰ ਫੋਨ ਕਰਦਾ ਹੁੰਦਾ ਸੀ ਅਤੇ ਧਮਕੀਆਂ ਵੀ ਦਿੰਦਾ ਹੁੰਦਾ ਸੀ। ਇਸ ਗੱਲ ਦੀ ਗਵਾਹੀ ਗੀਤਾ ਦੀ ਭੈਣ ਦੇ ਵੱਲੋਂ ਵੀ ਭਰੀ ਗਈ ਕਿ ਮੈਂ ਇੱਕ ਵਾਰੀ ਇਸ ਦਾ ਫੋਨ ਚੱਕਿਆ ਸੀ ਅਤੇ ਮੈਨੂੰ ਪਤਾ ਲੱਗਿਆ ਕਿ ਇਹ ਕਿਹੜੇ ਹਾਲਾਤਾਂ 'ਚ ਦੋਵੇਂ ਜਾਣੇ ਜੀ ਰਹੇ ਨੇ। ਹੁਣ ਗੀਤਾ ਇੰਨਾ ਡਰ ਚੁੱਕੀ ਸੀ ਕਿ ਉਹ ਘਰੋਂ ਨਿਕਲਦੇ ਹੋਏ ਵੀ ਡਰਦੀ ਸੀ। ਉਸ ਨੂੰ ਹਮੇਸ਼ਾ ਇਹੀ ਲੱਗਦਾ ਸੀ ਕਿ ਕੋਈ ਉਸ ਦਾ ਪਿੱਛਾ ਕਰ ਰਿਹਾ ਹੈ। 16 ਨਵੰਬਰ 2009 ਨੂੰ ਰੇਡੀਓ ਤੋਂ ਕੰਮ ਖਤਮ ਕਰਕੇ ਗੀਤਾ ਆਪਣੇ ਬੱਚਿਆਂ ਨੂੰ ਲੈਣ ਗਈ ਅਤੇ ਇੱਥੇ ਉਸ ਦੇ ਉੱਪਰ ਦੋ ਜਾਣਿਆਂ ਨੇ ਹਮਲਾ ਕੀਤਾ। ਇਹ ਹਮਲਾ ਇੰਨਾ ਜ਼ਿਆਦਾ ਖਤਰਨਾਕ ਸੀ, ਡੂੰਘੇ ਫੱਟ ਮਾਰੇ ਗਏ ਅਤੇ ਇਸ ਕੁੜੀ ਦੀ ਜਾਨ ਲੈ ਲਈ ਗਈ। ਉਹ ਮਾਸੂਮ ਬੱਚੇ ਠੰਡ ਦੇ ਵਿੱਚ ਕਿਸ ਤਰ੍ਹਾਂ ਆਪਣੀ ਮਾਂ ਨੂੰ ਉਡੀਕਦੇ ਰਹੇ ਹੋਣਗੇ।
ਸ਼ਾਮ ਦਾ ਸਮਾਂ ਸੀ ਇਹ ਅਤੇ ਉਹ ਇਹੀ ਆਖ ਰਹੇ ਸੀ ਕਿ ਮੇਰੇ ਮੰਮੀ ਮੇਰੇ ਕੋਲ ਕਿਉਂ ਨਹੀਂ ਆ ਰਹੇ। ਤੇ ਇੱਧਰ ਹੁਣ ਪਤਾ ਲੱਗਦਾ ਹੈ ਕਿ ਜਸਵੰਤ ਸਿੰਘ ਢਿੱਲੋਂ ਨਾਮ ਦਾ ਮੁੰਡਾ ਪੁਲਿਸ ਦੇ ਕੋਲ ਗਿਆ। ਉਹ ਜਾ ਕੇ ਕਹਿੰਦਾ ਹੈ ਕਿ ਕਿਸੇ ਨੇ ਮੇਰੇ ਤੋਂ ਪੈਸੇ ਲਏ ਨੇ ਤੇ ਆਪਾਂ ਦਬਾਅ ਬਣਾਉਣ ਜਾਣਾ, ਪੈਸੇ ਵਾਪਸ ਕਰਵਾਉਣੇ ਨੇ। ਇਹੀ ਸੋਚ ਕੇ ਉਹ ਕਿਸੇ ਦੇ ਨਾਲ ਚਲਾ ਗਿਆ ਸੀ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਅੱਗੇ ਜਾ ਕੇ ਇੱਕ ਕੁੜੀ ਦੀ ਜਾਨ ਲੈ ਲਈ ਜਾਣੀ ਹੈ। ਇਹੀ ਵਿਅਕਤੀ ਸਭ ਕੁਝ ਦੱਸ ਦਿੰਦਾ ਹੈ ਕਿ ਅਸੀਂ ਇਸ ਘਟਨਾ ਨੂੰ ਕਿਵੇਂ ਅੰਜਾਮ ਦਿੱਤਾ ਪੁਲਿਸ ਦੇ ਕੋਲ ਜਾ ਕੇ, ਅਤੇ ਇਹ ਵੀ ਦੱਸ ਦਿੰਦਾ ਹੈ ਕਿ ਉਹ ਹਥਿਆਰ ਕਿੱਥੇ ਹੈ ਜੋ ਕਿ ਇਸ ਦੇ ਵਿੱਚ ਵਰਤਿਆ ਗਿਆ ਸੀ। ਨਾਲ ਹੀ ਇਹ ਪਤਾ ਲੱਗ ਜਾਂਦਾ ਹੈ ਕਿ ਇਸ ਦੇ ਨਾਲ ਦਾ ਬੰਦਾ ਜਿਸ ਦੇ ਵੱਲੋਂ ਕੁੜੀ ਨੂੰ ਮਾਰਿਆ ਗਿਆ, ਉਸ ਦਾ ਨਾਮ ਸ਼ੇਰ ਸਿੰਘ ਹੈ ਅਤੇ ਉਮਰ ਸਿਰਫ 18 ਸਾਲ ਹੈ। ਹੁਣ ਇਹ ਸ਼ੇਰ ਸਿੰਘ ਅਤੇ ਜਸਵੰਤ ਸਿੰਘ ਢਿੱਲੋਂ ਨੇ ਆਖਿਰਕਾਰ ਇਹ ਕਤਲ ਕਿਉਂ ਕੀਤਾ, ਇਸ ਦੇ ਪਿੱਛੇ ਦਾ ਪੁਲਿਸ ਨੂੰ ਕਾਰਨ ਨਹੀਂ ਲੱਭ ਰਿਹਾ ਸੀ। ਪਰ ਜਦੋਂ ਇਹਨਾਂ ਨੇ ਹੌਲੀ-ਹੌਲੀ ਦੱਸਣਾ ਸ਼ੁਰੂ ਕੀਤਾ ਕਿ ਇਸ ਦੇ ਪਿੱਛੇ ਕੌਣ ਹੈ, ਫਿਰ ਪੁਲਿਸ ਨੇ ਉਹ ਸਾਰੇ ਸਬੂਤ ਵੀ ਇਕੱਠੇ ਕਰ ਲਏ। ਪਰ ਫਿਰ ਵੀ ਕਿਸ ਤਰ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਸੀ, ਉਸ 'ਤੇ ਇੱਕ ਵਾਰੀ ਫਿਰ ਤੋਂ ਨਜ਼ਰ ਮਾਰਦੇ ਹਾਂ। ਦਰਅਸਲ ਬੱਸ ਤੋਂ ਉਤਰ ਕੇ ਆਪਣੇ ਬੱਚਿਆਂ ਨੂੰ ਲੈਣ ਗਈ ਗੀਤਾ ਔਲਖ ਰਾਹ ਦੇ ਵਿੱਚ ਹੀ ਸੀ। ਇੱਕ ਕੋਨੇ ਦੇ ਵਿੱਚ ਖੜ੍ਹੇ ਦੋ ਛੋਟੇ ਬੱਚੇ ਆਪਣੀ ਮਾਂ ਦੀ ਉਡੀਕ ਕਰ ਰਹੇ ਸੀ। ਇਹਨਾਂ ਦੋਹਾਂ ਬੱਚਿਆਂ ਦੀ ਉਮਰ 8 ਅਤੇ 10 ਸਾਲ ਦੀ ਸੀ। ਠੰਡ ਪੈ ਰਹੀ ਸੀ, ਉਸ ਸਮੇਂ ਹਨੇਰਾ ਸੀ। ਸ਼ੇਰ ਸਿੰਘ ਨਾਮ ਦਾ ਇੱਕ ਬੰਦਾ ਹੁੰਦਾ ਜਿਸ ਨੇ ਗੀਤਾ ਦੇ ਚਾਕੂ ਮਾਰ-ਮਾਰ ਕੇ ਉਸ ਨੂੰ ਕਤਲ ਕਰ ਦਿੱਤਾ। ਕੁੜੀ ਲੜੀ, ਉਸਨੇ ਹੌਸਲਾ ਰੱਖਿਆ ਕਿ ਕੋਈ ਉਸ ਨੂੰ ਦੇਖ ਲਵੇ, ਕੋਈ ਉਸ ਦੀ ਮਦਦ ਕਰ ਦੇਵੇ, ਪਰ ਬਦਕਿਸਮਤੀ ਦੇ ਨਾਲ ਕਿਸੇ ਨੇ ਨਹੀਂ ਸੁਣਿਆ। ਕਿਸੇ ਨੇ ਦੇਖ ਕੇ ਮਦਦ ਦੀ ਕੋਸ਼ਿਸ਼ ਤਾਂ ਬਾਅਦ ਦੇ ਵਿੱਚ ਜ਼ਰੂਰ ਕੀਤੀ, ਪਰ ਹਸਪਤਾਲ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਗੀਤਾ ਮਰ ਚੁੱਕੀ ਸੀ। ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤਾਂ ਇਸ ਦੇ ਵਿੱਚ ਪਤਾ ਲੱਗਦਾ ਹੈ ਕਿ ਗੀਤਾ ਦੀ ਭੈਣ ਅਨੀਤਾ ਤੇ ਵੀ ਇਸ ਦਾ ਪਤੀ ਹਰਪ੍ਰੀਤ ਔਲਖ ਗੰਦੀ ਨਜ਼ਰ ਰੱਖਦਾ ਸੀ। ਹੁਣ ਉਸ ਬੰਦੇ ਤੇ ਹੀ ਸ਼ੱਕ ਹੋਣਾ ਸੀ ਜਿਸ ਤੋਂ ਗੀਤਾ ਕਾਫੀ ਪਰੇਸ਼ਾਨ ਸੀ, ਯਾਨੀ ਕਿ ਉਸ ਦਾ ਪਤੀ ਹਰਪ੍ਰੀਤ ਔਲਖ। CCTV ਕੈਮਰਿਆਂ ਨੂੰ ਚੈੱਕ ਕੀਤਾ ਗਿਆ, ਜਿਸ ਦੇ ਵਿੱਚ ਉਹ ਇੱਕ ਥਾਂ ਤੇ ਬੈਠਾ ਸ਼ਰਾਬ ਪੀਂਦਾ ਨਜ਼ਰ ਆ ਗਿਆ ਆਪਣੇ ਦੋਸਤਾਂ ਦੇ ਨਾਲ। ਹੁਣ ਉਸ ਨੂੰ ਸਸਪੈਕਟ ਲਿਸਟ ਦੇ ਵਿੱਚੋਂ ਬਾਹਰ ਕੱਢਣਾ ਪਿਆ, ਕਿਉਂਕਿ ਇੱਕ ਵੱਡਾ ਸਬੂਤ ਸੀ ਕਿ ਉਸਨੇ ਇਹ ਮਰਡਰ ਕਤਲ ਨਹੀਂ ਕੀਤਾ। ਫਿਰ ਇੱਕ ਦਿਨ ਇੱਕ ਬੰਦਾ ਜਿਹੜਾ ਪੁਲਿਸ ਦੇ ਕੋਲ ਗਿਆ ਸੀ ਚਸ਼ਮਦੀਦ ਬਣ ਕੇ, ਉਸਨੇ ਹੀ ਦੱਸਿਆ ਕਿ ਦੋ ਲੋਕਾਂ ਦੇ ਅਟੈਕ ਬਾਰੇ, ਕਿਸ ਤਰ੍ਹਾਂ ਦੇ ਨਾਲ ਗੀਤਾ ਦੇ ਉੱਪਰ ਅਟੈਕ ਕੀਤਾ ਗਿਆ, ਅਤੇ ਉਹ ਇਹ ਵੀ ਦੱਸ ਦਿੰਦਾ ਹੈ ਕਿ ਉਹ ਕਿਹੜਾ ਹਥਿਆਰ ਸੀ ਅਤੇ ਇਹ ਘਟਨਾ ਕਿਵੇਂ ਅਤੇ ਕਿੱਥੇ ਹੋਈ। ਇਹ ਬੰਦਾ ਸੀ ਜਸਵੰਤ ਸਿੰਘ ਢਿੱਲੋਂ, ਜਿਹਦੀ ਉਮਰ ਕਰੀਬ 30 ਸਾਲ ਦੀ ਸੀ। ਉਸਨੇ ਨਾਮ ਲਿਆ ਇਸ ਪੂਰੀ ਘਟਨਾ ਦੇ ਵਿੱਚ ਸ਼ੇਰ ਸਿੰਘ ਦਾ, ਜਿਹਦੀ ਉਮਰ 18 ਸਾਲ ਦੀ ਸੀ। ਇਹ ਹਰਪ੍ਰੀਤ ਔਲਖ ਦਾ ਦੋਸਤ ਸੀ ਅਤੇ ਜਦੋਂ ਹੀ ਵਿਦੇਸ਼ ਆਇਆ ਤਾਂ ਇਹਦੀ ਕਾਫੀ ਮਦਦ ਹਰਪ੍ਰੀਤ ਦੇ ਵੱਲੋਂ ਕੀਤੀ ਗਈ ਸੀ। ਜਦੋਂ ਵੀ ਉਸਨੇ ਮਦਦ ਮੰਗੀ ਤਾਂ ਮਦਦ ਉਹਦੇ ਵੱਲੋਂ ਹੀ ਕੀਤੀ ਗਈ।
ਅਤੇ ਨਾਲ ਹੀ ਹਰਪ੍ਰੀਤ ਔਲਖ ਨੇ ਇਸ ਨੂੰ ਕੰਮ ਦਿਵਾਉਣ ਦੇ ਵਿੱਚ ਵੀ ਮਦਦ ਕੀਤੀ ਸੀ। ਹੁਣ ਜਸਵੰਤ ਸਿੰਘ ਅਤੇ ਸ਼ੇਰ ਸਿੰਘ ਦੋਹਾਂ ਨੇ ਮਿਲ ਕੇ ਹਮਲਾ ਕੀਤਾ ਸੀ, ਪਰ ਇਹ ਹਮਲਾ ਹਰਪ੍ਰੀਤ ਔਲਖ ਦੇ ਕਹਿਣ ਤੇ ਕੀਤਾ ਗਿਆ ਸੀ, ਜਿਸ ਦੇ ਵਿੱਚ ਉਸ ਦੀ ਹੀ ਜਾਨ ਲਈ ਗਈ ਸੀ। ਹਰਪ੍ਰੀਤ ਔਲਖ ਦੇ ਬਾਰੇ ਪਤਾ ਲੱਗਦਾ ਹੈ ਕਿ ਉਹ ਕਈ ਗਲਤ ਕੰਮਾਂ ਦੇ ਵਿੱਚ ਸ਼ਾਮਿਲ ਸੀ। ਇਮੀਗ੍ਰੇਸ਼ਨ ਸਕੈਮ ਦੇ ਵਿੱਚ ਵੀ ਉਸ ਦਾ ਨਾਮ ਸੀ। ਕੋਰਟ ਦੇ ਵਿੱਚ ਜਦੋਂ ਇਹ ਮਾਮਲਾ ਚੱਲਿਆ ਤਾਂ 28 ਸਾਲ ਦੀ ਸਜ਼ਾ ਹਰਪ੍ਰੀਤ ਔਲਖ ਨੂੰ ਮਿਲੀ ਅਤੇ ਬਾਕੀ ਦੋਵਾਂ ਨੂੰ 22 ਸਾਲ ਦੀ। ਹਰਪ੍ਰੀਤ ਔਲਖ ਨੇ ਅਰਜ਼ੀ ਲਾਈ ਕਿ ਉਹ ਪੰਜਾਬ ਦੇ ਵਿੱਚ ਸਜ਼ਾ ਪੂਰੀ ਕਰਨਾ ਚਾਹੁੰਦਾ ਹੈ। ਲਗਭਗ 7 ਸਾਲ ਬਾਅਦ ਉਸ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ। ਜਿਹੜੇ ਬੱਚਿਆਂ ਨੂੰ ਖੁਸ਼ੀ ਦੇਣਾ ਚਾਹੁੰਦੀ ਸੀ ਮਾਂ ਅਤੇ ਉਹਨਾਂ ਦੇ ਲਈ ਅਣਥੱਕ ਮਿਹਨਤ ਕਰ ਰਹੀ ਸੀ, ਉਹ ਬੱਚੇ ਅੱਜ ਅਨਾਥਾਂ ਦੀ ਜ਼ਿੰਦਗੀ ਜੀ ਰਹੇ ਨੇ, ਕਿਉਂਕਿ ਗੀਤਾ ਔਲਖ ਨੇ ਜਦੋਂ ਵਿਆਹ ਦਾ ਫੈਸਲਾ ਲਿਆ ਤਾਂ ਜਿਸ ਬੰਦੇ ਨਾਲ ਉਸਨੇ ਵਿਆਹ ਕੀਤਾ ਉਹ ਹੱਦੋਂ ਵੱਧ ਗਲਤ ਨਿਕਲਿਆ, ਜਿਹਨੇ ਆਪਣੇ ਘਰ-ਬਾਰ ਬਾਰੇ ਨਹੀਂ ਸੋਚਿਆ, ਉਸ ਪਰਿਵਾਰ ਨੂੰ ਖੁਸ਼ੀਆਂ ਦੇਣ ਬਾਰੇ ਨਹੀਂ ਸੋਚਿਆ, ਸਗੋਂ ਵਿਹਲੇ ਕੰਮਾਂ ਦੇ ਵਿੱਚ ਸਮਾਂ ਬਿਤਾਉਣ ਦੇ ਨਾਲ-ਨਾਲ ਪਤਨੀ ਦੇ ਉੱਪਰ ਇੰਨਾ ਸ਼ੱਕ ਕੀਤਾ ਕਿ ਉਸ ਨੂੰ ਜੀਣ ਹੀ ਨਹੀਂ ਦਿੱਤਾ ਗਿਆ।
ਇਹਨਾਂ ਸਾਰੀਆਂ ਗੱਲਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਕਿੰਨਾ ਸਨਕੀ ਕਿਸਮ ਦਾ ਬੰਦਾ ਸੀ, ਜੋ ਕਿ ਆਪਣੀ ਪਤਨੀ ਦੇ ਦਫ਼ਤਰ ਦੇ ਵਿੱਚ ਬਾਰ-ਬਾਰ ਫੋਨ ਕਰਕੇ ਪੁੱਛਦਾ ਸੀ ਕਿ ਤੂੰ ਦਫ਼ਤਰ ਦੇ ਵਿੱਚ ਹੈ ਜਾਂ ਫਿਰ ਨਹੀਂ, ਜੇਕਰ ਹੈ ਤਾਂ ਮੈਨੂੰ ਇਸ ਗੱਲ ਦਾ ਸਬੂਤ ਦੇ ਅਤੇ ਦਫ਼ਤਰ ਦੇ ਵਿੱਚ ਬੈਠੇ ਕਿਸੇ ਬੰਦੇ ਦੇ ਨਾਲ ਮੇਰੀ ਗੱਲ ਕਰਵਾ। ਹਰ ਸਮੇਂ ਉਸ ਨੂੰ ਇਹੀ ਸ਼ੱਕ ਹੁੰਦਾ ਹੈ ਕਿ ਉਸ ਦੀ ਪਤਨੀ ਕਿਸੇ ਹੋਰ ਦੇ ਨਾਲ ਹੈ। ਉਸ ਦੇ FB ਅਤੇ ਈਮੇਲਸ ਨੂੰ ਉਹ ਹੈਕ ਕਰ ਲੈਂਦਾ ਸੀ, ਚੈੱਕ ਕਰਦਾ ਸੀ। ਇੱਕ ਸਮਾਂ ਤਾਂ ਉਹ ਵੀ ਆਇਆ ਸੀ ਕਿ ਗੀਤਾ ਔਲਖ ਨੂੰ ਇਹ ਲੱਗਣ ਲੱਗਿਆ ਕਿ ਉਸ ਦਾ ਕੋਈ ਪਿੱਛਾ ਕਰ ਰਿਹਾ ਹੈ। ਜਿਵੇਂ ਹੀ ਉਹ ਘਰ ਤੋਂ ਬਾਹਰ ਨਿਕਲਦੀ ਤਾਂ ਉਸ ਨੂੰ ਇਹੀ ਸ਼ੱਕ ਹੁੰਦਾ ਕਿ ਕੋਈ ਉਸ ਦੇ ਪਿੱਛੇ ਆ ਰਿਹਾ ਤੇ ਹੁਣੇ ਉਸ ਨੂੰ ਕੋਈ ਮਾਰ ਦੇਵੇਗਾ, ਕਿਉਂਕਿ ਉਸ ਦਾ ਪਤੀ ਅਕਸਰ ਹੀ ਫੋਨ ਤੇ ਧਮਕੀਆਂ ਦਿੰਦਾ ਸੀ, ਦਿਨ ਦੇ ਵਿੱਚ 100-100 ਫੋਨ ਕਰਦਾ ਸੀ, ਸਿਰਫ ਇਹ ਦੇਖਣ ਦੇ ਲਈ ਕਿ ਉਸ ਦੀ ਪਤਨੀ ਕੀ ਕਰ ਰਹੀ ਹੈ, ਕਿੱਥੇ ਹੈ ਅਤੇ ਕੋਈ ਉਸ ਦੇ ਨਾਲ ਤਾਂ ਨਹੀਂ। ਇੱਕ ਇਹੋ ਜਿਹਾ ਸਨਕੀ ਪਤੀ ਜਿਸਨੇ ਆਪਣੀ ਪਤਨੀ ਦੇ ਲਈ, ਉਸ ਦੇ ਪਿਆਰ ਦੇ ਲਈ, ਉਸ ਦੀ ਪਰਵਰਿਸ਼ ਦੇ ਲਈ ਪਰਿਵਾਰਕ ਮੈਂਬਰਾਂ ਦੇ ਵਿੱਚ ਕੁਝ ਵੀ ਨਹੀਂ ਕੀਤਾ। ਘਰ ਦੇ ਵਿੱਚ ਦੋ ਮਾਸੂਮ ਬੱਚੇ ਹੋਣ ਤੋਂ ਬਾਅਦ ਵੀ ਸਾਰਾ ਖਰਚਾ ਅਤੇ ਆਰਥਿਕ ਸਹੂਲਤਾਂ ਜਿਹੜੀਆਂ ਉਹਨਾਂ ਬੱਚਿਆਂ ਨੂੰ ਦਿੱਤੀਆਂ ਗਈਆਂ ਸੀ, ਉਹ ਇਸ ਮਾਂ ਦੇ ਵੱਲੋਂ ਦਿੱਤੀਆਂ ਗਈਆਂ, ਪਰ ਇਹ ਪਿਓ ਪਿੱਅਕੜ ਸੀ, ਵਿਹਲਾ ਸੀ। ਇਹ ਮੁੰਡਾ ਇਲੀਗਲ ਕੰਮਾਂ ਦੇ ਵਿੱਚ ਵੀ ਫਸਿਆ ਹੋਇਆ ਸੀ ਅਤੇ ਨਾਲ ਹੀ ਇਹ ਕੁਝ ਨਾ ਕਰਕੇ ਸਿਰਫ ਐਸ਼ ਦੀ ਜ਼ਿੰਦਗੀ ਬਤੀਤ ਕਰਨਾ ਸੀ ਅਤੇ ਨਾਲ ਹੀ ਆਪਣੀ ਪਤਨੀ ਨੂੰ ਕੰਟਰੋਲ ਦੇ ਵਿੱਚ ਵੀ ਰੱਖਣਾ ਚਾਹੁੰਦਾ ਸੀ। ਉਹ ਪਤਨੀ ਜੋ ਦਿਨ ਰਾਤ ਮਿਹਨਤ ਕਰਕੇ ਅੱਜ ਆਪਣੇ ਸੁਪਨਿਆਂ ਦੀ ਜੌਬ ਰੇਡੀਓ ਦੇ ਵਿੱਚ ਕੰਮ ਵੀ ਕਰਨ ਲੱਗ ਪਈ ਸੀ, ਪਰ ਫਿਰ ਵੀ ਉਸ ਦੇ ਦਫ਼ਤਰ ਦੇ ਵਿੱਚ ਬਾਰ-ਬਾਰ ਫੋਨ ਕਰਕੇ, ਉਸ ਦੇ ਦਫ਼ਤਰ ਦੇ ਵਿੱਚ ਰਹਿੰਦੇ ਹੋਏ ਬੰਦਿਆਂ ਦੇ ਨਾਲ ਸੰਪਰਕ ਕਰਕੇ ਇਸ ਪਤੀ ਨੇ ਆਪਣੀ ਹੀ ਪਤਨੀ ਦੇ ਉੱਪਰ ਨਿਗਾਹ ਰੱਖਣ ਦੇ ਲਈ ਇੱਕ ਬੰਦੇ ਨੂੰ ਰਖਵਾ ਲਿਆ।
ਅਤੇ ਉਸ ਤੋਂ ਬਾਅਦ ਉਹ ਉਸ ਤੇ ਇਹੋ ਜਿਹੇ ਮਾਨਸਿਕ ਤਸ਼ੱਦਦ ਕਰਦਾ ਗਿਆ ਕਿ ਇਹ ਕੁੜੀ ਅੱਕ ਚੁੱਕੀ ਸੀ, ਜਿਸ ਤੇ ਚਲਦੇ ਹੋਏ ਉਸਨੇ ਅਖੀਰ ਦੇ ਵਿੱਚ ਇਹੀ ਫੈਸਲਾ ਕੀਤਾ ਕਿ ਸਾਡੀ ਇਹ ਲਵ ਮੈਰਿਜ ਨਹੀਂ ਚੱਲਣ ਵਾਲੀ ਅਤੇ ਹੁਣ ਡਾਈਵੋਰਸ ਲਿਆ ਜਾਵੇ। ਪਰ ਜਦੋਂ ਉਸਦੇ ਇਸ ਸਨਕੀ ਪਤੀ ਨੂੰ ਪਤਾ ਲੱਗਦਾ ਹੈ ਕਿ ਇਹ ਡਾਈਵੋਰਸ ਲੈਣ ਦੀ ਸੋਚ ਰਹੀ ਹੈ, ਤਾਂ ਉਹ ਆਪਣਾ ਪਤਾ ਬਦਲਦਾ ਰਹਿੰਦਾ ਹੈ ਤਾਂ ਕਿ ਉਸਦੇ ਕਿਸੇ ਵੀ ਐਡਰੈਸ ਤੇ ਕੋਈ ਕਾਗਜ਼ ਹੀ ਨਾ ਪਹੁੰਚਣ ਅਤੇ ਉਸ ਨੂੰ ਤਲਾਕ ਨਾ ਦੇਣਾ ਪਵੇ। ਹਾਲਾਂਕਿ ਨਾਲ ਹੀ ਉਸਨੇ ਆਪਣੀ ਪਤਨੀ ਨੂੰ ਇਸ ਨੂੰ ਲੈ ਕੇ ਧਮਕੀਆਂ ਵੀ ਦਿੱਤੀਆਂ ਸੀ ਕਿ ਉਸਦੇ ਕੋਲ ਕੋਈ ਵੀ ਇਹੋ ਜਿਹਾ ਕਾਗਜ਼ ਪੱਤਰ ਹੀ ਨਾ ਭੇਜਿਆ ਜਾਵੇ ਅਤੇ ਉਹ ਉਸ ਨੂੰ ਤਲਾਕ ਨਹੀਂ ਦੇਵੇਗਾ। ਆਖਿਰਕਾਰ ਇੱਕ ਮਾੜਾ ਦਿਨ ਆਇਆ 16 ਨਵੰਬਰ 2009 ਦਾ, ਜਿਸ ਦਿਨ ਇਸ ਪਤੀ ਦੇ ਵੱਲੋਂ ਹੀ ਆਪਣੇ ਕੁਝ ਜਾਣਕਾਰਾਂ ਦੇ ਨਾਲ ਮਿਲ ਕੇ ਆਪਣੀ ਹੀ ਪਤਨੀ ਦੀ ਜਾਨ ਲਈ ਗਈ ਸੀ। ਕਿਵੇਂ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਕਿਵੇਂ ਇਹ ਪਤੀ ਪੁਲਿਸ ਦੇ ਅੜਿੱਕੇ ਚੜਿਆ, ਇਹ ਸਾਰੀ ਖਬਰ ਇਸ ਬਾਬਤ ਹੀ ਹੈ।